ਅੱਜ ਆਮ ਆਦਮੀ ਪਾਰਟੀ ਦਾ ਸਾਰੇ ਸੀਨੀਅਰ ਲੀਡਰ ਸਾਹਿਬਾਨ, ਮੇਰੇ ਨਾਲ ਕੰਗ ਸਾਹਿਬ, ਮੈਂਬਰ ਪਾਰਲੀਮੈਂਟ ਅਨੰਦਪੁਰ ਸਾਹਿਬ, ਸਰਦਾਰ ਗੁਰਮੀਤ ਸਿੰਘ ਮੀਤ ਹੇਰ ਜੀ, ਮੈਂਬਰ ਪਾਰਲੀਮੈਂਟ ਸੰਗਰੂਰ, ਗੋਲਡੀ ਕੰਬੋਜ ਜੀ, ਦਵਿੰਦਰ ਲਾਡੀ ਧੋਸ ਜੀ, ਐਮਐਲਏ ਸਾਹਿਬਾਨ ਔਰ ਸੈਨੇਟ ਦੇ ਬਹੁਤ ਹੀ ਓਲਡੈਸਟ ਮੈਂਬਰ ਪੁਰਾਣੇ ਆਈਪੀ ਸਿੰਘ ਜੀ, ਰਵਿੰਦਰ ਸਿੰਘ ਧਾਲੀਵਾਲ ਜੀ ਔਰ ਸਟੂਡੈਂਟ ਲੀਡਰ ਵਤਨਵੀਰ ਸਿੰਘ ਜੀ। ਇਹ ਇੱਕ ਸਾਡਾ ਡੈਲੀਗੇਸ਼ਨ ਆਨਰੇਬਲ ਪੰਜਾਬ ਦੇ ਗਵਰਨਰ ਸ਼੍ਰੀ ਗੁਲਾਬ ਚੰਦ ਕਟਾਰੀਆ ਸਾਹਿਬ ਨੂੰ ਅਸੀਂ ਮਿਲ ਕੇ ਆਇਆਂਗੇ। ਸਾਰਾ ਪੰਜਾਬ ਜਾਣਦਾ, ਤੁਸੀਂ ਜਾਣਦੇ ਹੋ ਕਿ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸੈਨੇਟ ਆ ਤੇ ਸਿੰਡੀਕੇਟ ਆ, ਉਹਨੂੰ ਸੈਂਟਰ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਇੱਕ ਡੈਮੋਕ੍ਰੈਟਿਕ ਸੈਟਅਪ ਨੂੰ ਤਬਾਹ ਕੀਤਾਗਾ, ਉਹਨੂੰ ਖਤਮ ਕੀਤਾਗਾ। ਕਿਵੇਂ 90 ਤੋਂ ਗਿਣਤੀ ਘਟਾ ਕੇ 31 ਕੀਤੀ ਹੈ, ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ। ਕੱਲੀ ਪੰਜਾਬ ਯੂਨੀਵਰਸਿਟੀ ਪ੍ਰਭਾਵਿਤ ਨਹੀਂ ਹੋਈ, ਇਹ ਨਹੀਂ ਕਿ ਚੰਡੀਗੜ੍ਹ ਦੀ ਯੂਨੀਵਰਸਿਟੀ ਪ੍ਰਭਾਵਿਤ ਹੋਈ ਆ, ਪੰਜਾਬ ਯੂਨੀਵਰਸਿਟੀ ਪ੍ਰਭਾਵਿਤ ਹੋਈ ਆ। ਪੰਜਾਬ ਦੇ 200 ਕਾਲਜ, 200 ਕਾਲਜ ਜਿਹੜੇ ਨੇ ਉਹ ਪ੍ਰਭਾਵਿਤ ਹੋਏ ਨੇਗੇ ਔਰ ਲੱਖਾਂ ਹੀ ਸਟੂਡੈਂਟ ਜਿਹੜੇ ਪੰਜਾਬ ਦੇ ਨੇਗੇ, ਜਿਹੜੇ ਚੰਡੀਗੜ੍ਹ 'ਚ ਪੜ੍ਹਦੇ ਨੇਗੇ ਜਾਂ ਪੰਜਾਬ ਦੇ ਕਾਲਜਾਂ 'ਚ ਪੜ੍ਹਦੇ ਨੇਗੇ, ਉਹ ਸਾਰੇ ਪ੍ਰਭਾਵਿਤ ਹੋਏ ਨੇਗੇ, ਕਿਉਂਕਿ ਇੱਕ ਲਗਭਗ ਪਿਛਲੇ 60 ਸਾਲ ਤੋਂ ਇੱਕ ਬਹੁਤ ਹੀ ਅੱਛਾ ਜਿਹੜਾ ਸੈਟਅਪ, ਇੱਕ ਡੈਮੋਕ੍ਰੈਟਿਕ ਸੈਟਅਪ, ਇੱਕ ਆਟੋਨਮਸ ਬਾਡੀ ਦਾ ਸੈਟਅਪ ਜਿਹੜਾ ਬਣਿਆ ਹੋਇਆ ਸੀਗਾ, ਉਹਨੂੰ ਸੈਂਟਰ ਸਰਕਾਰ ਨੇ ਯੂਨੀਵਰਸਿਟੀ ਤੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਕਿ ਇੱਥੇ ਅਸੀਂ ਆਪਣਾ ਸਿਲੇਬਸ ਬਣਾਵਾਂਗੇ, ਇਸ 200 ਕਾਲਜ ਦੇ ਅੰਦਰ ਪੰਜਾਬ ਦੇ ਸਿਲੇਬਸ ਨੂੰ ਕਿਵੇਂ ਬਦਲਾਂਗੇ, ਪੰਜਾਬ ਦੇ ਜਿਹੜੇ ਅਧਿਆਪਕ ਨੇ ਉਹਨਾਂ ਦੀ ਭਰਤੀ ਪ੍ਰਕਿਰਿਆ ਨੂੰ ਕਿਵੇਂ ਪ੍ਰਭਾਵਿਤ ਕਰਾਂਗੇ, ਪੰਜਾਬ ਯੂਨੀਵਰਸਿਟੀ ਦੀ ਭਰਤੀ ਪ੍ਰਕਿਰਿਆ ਨੂੰ ਕਿਵੇਂ ਪ੍ਰਭਾਵਿਤ ਕਰਾਂਗੇ। ਇਹ ਸਾਰੇ ਸਿਸਟਮ ਨੂੰ ਤੋੜਨ ਦੇ ਲਈ ਜੋ ਪਿਛਲੇ 60 ਸਾਲ ਤੋਂ ਪੰਜਾਬ ਦੇ ਅੰਦਰ, ਯੂਨੀਵਰਸਿਟੀ ਦੇ ਅੰਦਰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਕੰਮ ਕਰ ਰਿਹਾ, ਉਹਨੂੰ ਤਬਾਹ ਕਰਨ ਦੇ ਲਈ ਨੋਟੀਫਿਕੇਸ਼ਨ ਜਿਹੜਾ ਉਹ 28 ਤਰੀਕ ਨੂੰ ਜਾਰੀ ਕੀਤਾ। ਫਿਰ 4 ਤਰੀਕ ਨੂੰ ਕੀ ਕਿਹਾ ਕਿ ਅਸੀਂ ਨੋਟੀਫਿਕੇਸ਼ਨ ਵਿਡਰਾ ਕਰ ਲਿਆ। ਵਿਡਰਾ ਨਹੀਂ ਕੀਤਾ, 5 ਮਿੰਟਾਂ ਬਾਅਦ ਹੀ, ਆਫਟਰ ਦੀ 5 ਮਿੰਟਸ ਇੱਕ ਹੋਰ ਨੋਟੀਫਿਕੇਸ਼ਨ ਆ ਜਾਂਦਾਗਾ ਕਿ ਇਹ ਪੈਂਡਿੰਗ ਰੱਖ ਲਿਆ ਜਾਂਦਾਗਾ। ਸੋ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ, ਕੇਂਦਰ ਸਰਕਾਰ ਪੰਜਾਬ ਨੂੰ, ਪੰਜਾਬੀਅਤ ਨੂੰ ਖਤਮ ਕਰਨਾ ਚਾਹੁੰਦੀ ਆ, ਪੰਜਾਬ ਦੇ ਲੋਕਾਂ ਨਾਲ ਦਿਲ ਤੋਂ ਨਫ਼ਰਤ ਕਰਦੀ ਆ। ਔਰ ਸਾਡੀਆਂ ਹੁਣ ਯੂਨੀਵਰਸਿਟੀਆਂ ਨੂੰ ਪੈ ਗਏ। ਕਦੇ ਪਹਿਲਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਹੁਣ ਦੂਜੀ ਅਟੈਂਪਟ ਜਿਹੜੀ ਆ ਸੈਂਟਰ ਸਰਕਾਰ ਦੀ, ਕੇਂਦਰ ਸਰਕਾਰ ਦੀ, ਭਾਰਤੀ ਜਨਤਾ ਪਾਰਟੀ ਦੀ, ਉਹ ਇਹ ਆ ਕਿ ਉਹ ਸਾਡੀ ਯੂਨੀਵਰਸਿਟੀ ਨੂੰ ਪੈ ਗਏ, 200 ਕਾਲਜਾਂ ਨੂੰ ਬਰਬਾਦ ਕਰਨ ਦਾ ਜਿਹੜਾ ਉਹਨਾਂ ਨੇ ਟੀਚਾ ਮਿੱਥ ਲਿਆ। ਪਰ ਲੇਕਿਨ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ, ਸਾਡੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ ਔਰ ਸਾਰੇ ਪੰਜਾਬ ਦੇ 200 ਕਾਲਜਾਂ ਦੇ ਪ੍ਰਿੰਸੀਪਲ, 200 ਕਾਲਜਾਂ ਦੇ ਜਿਹੜੇ ਸਾਡੇ ਸਟੂਡੈਂਟ ਨੇ, ਚੰਡੀਗੜ੍ਹ ਦੇ ਸਾਡੇ ਸਟੂਡੈਂਟ ਨੇ, ਚੰਡੀਗੜ੍ਹ ਯੂਨੀਵਰਸਿਟੀ ਦੀ ਇਲੈਕਟਡ ਬਾਡੀ ਦੇ ਵਿਦਿਆਰਥੀ ਜਿਹੜੇ ਨੇਗੇ, ਸਾਰੀਆਂ ਜਥੇਬੰਦੀਆਂ ਦੇ ਅਸੀਂ ਰਲ ਕੇ ਜਿਹੜੀ ਆ ਇਹ ਲੜਾਈ ਲੜਾਂਗੇ। ਬਿਲਕੁਲ ਇਹ ਸਟੇਟਸ ਜਿਹੜਾ ਉਹਨੂੰ ਬਹਾਲ ਕਰਕੇ ਰੱਖਾਂਗੇ। ਮੈਂਬਰ 90 ਹੋਣੇ ਚਾਹੀਦੇ, 31 ਤੇ ਬਿਲਕੁਲ ਇਹ ਸਾਨੂੰ ਬਰਦਾਸ਼ਤ ਨਹੀਂ ਹੈਗਾ। ਹੁਣ ਫਰਦਰ ਡਿਟੇਲ ਦੇ ਵਿੱਚ ਮੈਂ ਕੰਗ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਫਰਦਰ ਜਿਹੜਾ ਟੈਕਨੀਕਲੀ ਡਿਟੇਲ ਤੁਹਾਨੂੰ ਸਮਝਾਉਣਗੇ ਕਿ ਕਿਵੇਂ ਕਿਵੇਂ ਇਹਨਾਂ ਨੇ ਜਿਹੜਾ ਹੈਗਾ ਸਾਬੋਤਾਜ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਵੇਂ ਕਿਵੇਂ ਜਿਹੜਾ ਡੈਮੋਕ੍ਰੈਟਿਕ ਸੈਟਅਪ ਆ, ਜਿਹੜਾ ਆਟੋਨੋਮਸ ਬਾਡੀ ਦਾ ਸੈਟਅਪ ਆ, ਉਹਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਦੋ ਵਾਰ ਖੁਦ ਇਹ ਸੈਨੇਟ ਮੈਂਬਰ ਰਹੇ ਨੇਗੇ, ਆਈਪੀ ਸਿੰਘ ਜੀ ਸੈਨੇਟ ਦੇ ਮੈਂਬਰ ਰਹੇ ਨੇਗੇ। ਸੋ ਮੈਂ ਕੰਗ ਸਾਹਿਬ ਨੂੰ ਬੇਨਤੀ ਕਰੂੰਗਾ।
ਚੀਮਾ ਸਾਹਿਬ ਨੇ ਜਿਹੜੀ ਗੱਲ ਕਹੀ ਹੈ, ਨਹੀਂ ਕੋਈ ਨਹੀਂ, ਆ ਗਿਆ ਵੈਸੇ, ਠੀਕ ਹੈ। ਵੈਸੇ ਤੇ ਚੀਮਾ ਸਾਹਿਬ ਨੇ ਆਲਮੋਸਟ ਜਿਹੜਾ ਸਾਡਾ ਅੱਜ ਦਾ ਆਉਣ ਦਾ ਪਰਪਸ ਸੀ, ਤੁਹਾਡੇ ਐਕਸਪਲੇਨ ਕਰਤਾ ਹੈ। ਸਾਡਾ ਬੁਨਿਆਦੀ ਤੌਰ ਤੇ ਇਹੀ ਕੇਂਦਰ ਸਰਕਾਰ ਨੂੰ ਸਵਾਲ ਹੈ ਔਰ ਮਾਨਯੋਗ ਗਵਰਨਰ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਪੰਜਾਬ ਯੂਨੀਵਰਸਿਟੀ ਸੈਨੇਟ ਔਰ ਸਿੰਡੀਕੇਟ ਪੰਜਾਬ ਦੀ ਅਸੈਂਬਲੀ ਚੋਂ ਪਾਸ ਹੋਏ ਐਕਟ ਦੇ ਰਾਹੀਂ ਹੋਣਾ ਚਾਹੀਏ। ਜਿਹੜਾ ਸਭ ਤੋਂ ਕਨਸਟੀਟਿਊਸ਼ਨਲ ਸਵਾਲ ਹੈ ਕਿ 1947 ਚ ਪੰਜਾਬ ਅਸੈਂਬਲੀ ਚੋਂ ਪਾਸ ਹੋਏ ਐਕਟ ਨੂੰ ਭਾਰਤ ਸਰਕਾਰ ਦੀ ਐਜੂਕੇਸ਼ਨ ਦੀ ਮਿਨਿਸਟਰੀ ਇੱਕ ਨੋਟੀਫਿਕੇਸ਼ਨ ਨਾਲ ਨਾ ਤੇ ਅਮੈਂਡ ਕਰ ਸਕਦੀ ਹੈ, ਨਾ ਰੱਦ ਕਰ ਸਕਦੀ। ਔਰ ਸਭ ਤੋਂ ਵੱਡੇ ਸਟੇਕ ਹੋਲਡਰ ਪੰਜਾਬ ਯੂਨੀਵਰਸਿਟੀ, ਜਿਸ ਤਰ੍ਹਾਂ ਚੀਮਾ ਸਾਹਿਬ ਨੇ ਦੱਸਿਆ ਕਿ ਤਕਰੀਬਨ 200 ਕਾਲਜ ਸਾਡੇ ਆ ਔਰ ਲਾਹੌਰ ਤੋਂ ਲੈ ਕੇ ਹੁਣ ਤੱਕ ਪੰਜਾਬ ਦੀ ਇਹ ਵਿਰਾਸਤੀ ਇੰਸਟੀਟਿਊਸ਼ਨ ਹੈ, ਜਿਹਦੇ ਨਾਲ ਸਾਡਾ ਇਮੋਸ਼ਨਲ, ਸੰਵਿਧਾਨਿਕ ਤੇ ਇਤਿਹਾਸਿਕ ਰਿਸ਼ਤਾ ਹੈ। ਤੇ ਇਸ ਤਰੀਕੇ ਨਾਲ ਜਿਹੜਾ ਗੈਰ ਸੰਵਿਧਾਨਿਕ ਤੌਰ ਤਰੀਕਾ ਭਾਰਤ ਸਰਕਾਰ ਨੇ, ਭਾਜਪਾ ਦੀ ਕੇਂਦਰ ਸਰਕਾਰ ਨੇ ਅਪਣਾਇਆ, ਉਹਦਾ ਅਸੀਂ ਵਿਰੋਧ ਕਰ ਰਹੇ ਹਾਂ। ਔਰ ਇਸ ਮਾਮਲੇ ਤੇ ਤਮਾਮ ਪੰਜਾਬ ਦੇ ਵਿਦਿਆਰਥੀ, ਟੀਚਰ, ਨਾਨ ਟੀਚਰ ਸਾਰੇ ਇਕਜੁੱਟ ਹੋ ਕੇ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਡੈਮੋਕ੍ਰੈਟਿਕ ਸੈਟਅਪ ਹੈ, ਜਿਹੜਾ ਪਿਛਲੇ 60 ਸਾਲ ਤੋਂ ਕੰਮ ਕਰ ਰਿਹਾ, ਜਿਹੜਾ ਚੀਮਾ ਸਾਹਿਬ ਨੇ ਤੁਹਾਡੇ ਸਾਹਮਣੇ ਗੱਲ ਰੱਖੀ ਆ, ਉਹ ਬਹਾਲ ਰਵੇ, ਉਹ ਕੰਟੀਨਿਊ ਰਵੇ। ਔਰ ਸਭ ਤੋਂ ਜ਼ਰੂਰੀ ਕਿ ਪੰਜਾਬ ਦੀ ਨੁਮਾਇੰਦਗੀ ਜਿਹੜੀ ਆ, ਉਹ ਲਗਾਤਾਰ ਪੰਜਾਬ ਯੂਨੀਵਰਸਿਟੀ ਦੀ ਡਿਸੀਜਨ ਮੇਕਿੰਗ 'ਚ ਉਸੇ ਤਰੀਕੇ ਨਾਲ ਜਾਰੀ ਰਹੂਗੀ। ਇਹ ਸਾਡੀ ਜਦੋਜਹਿਦ ਹੈ। ਇਹੀ ਅਸੀਂ ਅੱਜ ਮਾਨਯੋਗ ਗਵਰਨਰ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ। ਮੈਂ ਸਾਡੇ ਮਾਨਯੋਗ ਮੈਂਬਰ ਮੀਤ ਹੇਅਰ ਜੀ ਸਾਡੇ ਨਾਲ ਸੀ, ਉਹਨਾਂ ਨੂੰ ਕਹੂੰਗਾ ਉਹ ਵੀ ਤੁਹਾਡੇ ਸਾਹਮਣੇ ਇਸ ਵਿਸ਼ੇ ਤੇ ਆਪਣੀ ਗੱਲ ਰੱਖਣ।
ਇੱਧਰ ਆਇਓ ਸਰ। ਧੰਨਵਾਦ ਜੀ। ਮੇਰੇ ਨਾਲ ਪਹਿਲਾਂ ਜਿਵੇਂ ਚੀਮਾ ਸਾਹਿਬ ਤੇ ਕੰਗ ਸਾਹਿਬ ਨੇ ਦੱਸਿਆ ਤੇ ਕੰਗ ਸਾਹਿਬ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਕਿ ਸਾਡੇ ਲਈ ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਪੰਜਾਬ ਦੇ ਲੋਕਾਂ ਲਈ ਇਹ ਇਕੱਲਾ ਇਹ ਨਹੀਂ ਵੀ ਇੱਕ ਵਿੱਦਿਅਕ ਅਦਾਰਾ ਜਿੱਥੋਂ ਕਹਿ ਲਓ ਵੀ ਬੱਚੇ ਗ੍ਰੈਜੂਏਸ਼ਨ ਕਰਦੇ ਆ, ਮਾਸਟਰਸ ਕਰਦੇ ਆ, PhD ਕਰਦੇ ਆ ਤੇ ਆਪਣੇ ਫੀਲਡ ਜਾ ਕੇ ਕੰਮ ਕਰਦੇ ਆ। ਸਾਡੀ ਇਹਦੇ ਨਾਲ ਜਿਹੜੀ ਸਾਂਝ ਹੈ ਉਹ ਦਹਾਕਿਆਂ ਦੀ ਹੈ। ਮੈਂ ਯਾਦ ਹੈ ਜਦੋਂ ਪਿਛਲੀ ਵਾਰ ਵੀ ਇਹਦਾ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਵਿਧਾਨ ਸਭਾ ਚ ਮਤਾ ਆਇਆ ਸੀ, ਮੈਂ ਉਦੋਂ ਹਾਇਰ ਐਜੂਕੇਸ਼ਨ ਮਿਨਿਸਟਰ ਸੀ, ਉੱਥੇ ਵੀ ਇਸ ਗੱਲ ਦਾ ਜ਼ਿਕਰ ਜਿਹੜਾ ਕੀਤਾ ਸੀ ਕਿ ਜਦੋਂ ਪੰਜਾਬ ਜਾਂ ਕਹਿ ਲਓ ਵੀ ਭਾਰਤ ਤੇ ਪਾਕਿਸਤਾਨ ਵੰਡੇ ਗਏ ਤਾਂ ਲੱਖਾਂ ਪੰਜਾਬੀ ਆ ਜਿਹੜਾ ਆਪਣੇ ਪਹਿਲੇ ਘਰ, ਕਿਉਂਕਿ ਸਾਡੀ ਬੜੀ ਵਿਰਾਸਤ, ਸਾਡੀਆਂ ਹਿਸਟੋਰੀਕਲ ਬਿਲਡਿੰਗਸ ਤੇ ਜਿਹੜੀਆਂ ਪਾਕਿਸਤਾਨ ਰਹਿ ਗਈਆਂ, ਤਾਂ ਜਦੋਂ ਲੱਖਾਂ ਪੰਜਾਬੀ ਪਾਕਿਸਤਾਨ 'ਚ ਆਪਣਾ ਸਾਰਾ ਕੁਝ ਛੱਡ ਕੇ ਆਏ ਤਾਂ ਪੰਜਾਬ ਯੂਨੀਵਰਸਿਟੀ ਵੀ ਆਪਣਾ ਪਹਿਲਾ ਘਰ ਜਿਹੜਾ ਲਾਹੌਰ ਛੱਡ ਕੇ ਸਾਡੇ ਨਾਲ ਇੱਥੇ ਹੁਸ਼ਿਆਰਪੁਰ ਆਈ। ਤੇ ਉਸ ਤੋਂ ਬਾਅਦ ਪੰਜਾਬ ਦੇ ਹੀ ਜਿਹੜੇ ਪਿੰਡ ਨੇ ਉਜਾੜ ਕੇ ਚੰਡੀਗੜ੍ਹ 'ਚ ਜਿਹੜਾ ਕਹਿ ਲਓ ਵੀ ਨਵਾਂ ਘਰ, ਨਵੀਂ ਯੂਨੀਵਰਸਿਟੀ ਜਿਹੜੀ ਆ ਉਹ ਬਣਾਈ ਗਈ। ਇਸ ਕਰਕੇ ਪੰਜਾਬੀਆਂ ਦੀ ਬੜੀ ਇਮੋਸ਼ਨਲ ਜਿਹੜੀ ਅਟੈਚਮੈਂਟ ਹੈ ਪੰਜਾਬ ਯੂਨੀਵਰਸਿਟੀ ਦੇ ਨਾਲ। ਪਰ ਕੇਂਦਰ ਦੀ ਪਤਾ ਨਹੀਂ ਐਸੀ ਕੀ ਮਜਬੂਰੀ ਹੈ, ਦੁਬਾਰਾ ਦੁਬਾਰਾ ਇਹਦੀ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਨਾਲੇ ਜਿਵੇਂ ਕੰਗ ਸਾਹਿਬ ਨੇ ਦੱਸਿਆ ਕਿ ਇਹਦਾ ਜਿਹੜਾ ਸਟੇਟਸ ਹੈ ਉਹ ਬਿਲਕੁਲ ਸਾਫ਼ ਲਿਖਿਆ ਹੋਇਆ ਕਿ ਇੰਟਰ ਸਟੇਟ ਬਾਡੀ ਕਾਰਪੋਰੇਟ ਹੈ, ਇਹਨੂੰ ਤੁਸੀਂ ਵਿਦਆਊਟ ਕੰਸਲਟੇਸ਼ਨ ਪੰਜਾਬ ਦੇ ਨਾਲ ਤੁਸੀਂ ਇਹਨੂੰ ਅਮੈਂਡ ਨਹੀਂ ਕਰ ਸਕਦੇ। ਪਰ ਫਿਰ ਵੀ ਗੈਰ ਸੰਵਿਧਾਨਿਕ ਤਰੀਕੇ ਨਾਲ ਇਹਨੂੰ ਜਿਹੜਾ ਅਮੈਂਡ, ਇਹ ਪਹਿਲੀ ਵਾਰ ਨਹੀਂ, ਇਹ ਤੋਂ ਪਹਿਲਾਂ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਕਿਉਂਕਿ ਉਦੋਂ ਵੀ ਜਦੋਂ ਅਸੀਂ ਵਿਧਾਨ ਸਭਾ 'ਚ ਮਤਾ ਲੈ ਕੇ ਆਂਦਾ, ਉਦੋਂ ਇਹਨੂੰ ਰੱਦ ਕੀਤਾ ਗਿਆ। ਉਦੋਂ ਪਹਿਲਾਂ ਵੀ ਤੁਹਾਡੇ ਧਿਆਨ 'ਚ ਹੋਣਾ ਕਿ ਜਿਹੜਾ ਹਰਿਆਣਾ ਖੁਦ ਬਾਂਸੀ ਲਾਲ ਇਹਦੇ ਚੋਂ ਨਿਕਲੇ ਕਿ ਜੀ ਸਾਨੂੰ ਤਾਂ ਜੀ ਪੰਜਾਬ ਯੂਨੀਵਰਸਿਟੀ ਦੀ ਐਫੀਲੀਏਸ਼ਨ ਚਾਹੀਦੀ ਨਹੀਂ, ਆਪ ਉਹਨਾਂ ਨੇ ਆਪਣੀ ਯੂਨੀਵਰਸਿਟੀ ਬਣਾਈ। ਉਹਨਾਂ ਨੂੰ ਦੁਬਾਰਾ ਹਰਿਆਣਾ ਨੂੰ ਹਿੱਸਾ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਤੁਹਾਡੇ ਯਾਦ ਹੋਣਾ ਇੱਕ ਵਾਰੀ ਇਹ ਵੀ ਕੋਸ਼ਿਸ਼ ਕੀਤੀ ਕਿ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਨਾਮ ਹੈ ਉਹਨੂੰ ਬਦਲਿਆ ਜਾਵੇ। ਇਹ ਮਤਲਬ ਕਿ ਦੁਬਾਰਾ ਦੁਬਾਰਾ ਯੂਨੀਵਰਸਿਟੀ ਨੂੰ ਲੈ ਕੇ ਵੀ ਤੇ ਜਿਹੜੇ ਹੋਰ ਵੀ ਪੰਜਾਬ ਦੇ ਬੜੇ ਇਦਾਂ ਦੇ ਸੰਵੇਦਨਸ਼ੀਲ ਮੁੱਦੇ ਹੈ ਜਿਨ੍ਹਾਂ ਨੂੰ ਲੈ ਕੇ ਕੇਂਦਰ ਦੀ ਭਾਜਪਾ ਸਰਕਾਰ ਹਮੇਸ਼ਾ ਪੰਜਾਬ ਦੇ ਲੋਕਾਂ ਦਾ ਇਮਤਿਹਾਨ ਲੈ ਲਓ ਜਾਂ ਜਿਹੜਾ ਟੈਂਪਰੇਚਰ ਆ ਉਹ ਚੈੱਕ ਕਰਦੀ ਰਹਿੰਦੀ ਹੈ। ਤੁਸੀਂ ਦੇਖੋ ਵੀ ਹੁਣ ਤੋਂ ਨਹੀਂ, ਮੈਂ ਪਾਰਲੀਮੈਂਟ 'ਚ ਹੀ ਬੋਲਿਆ ਸੀ ਕਿ ਪੰਜਾਬ ਨਾਲ ਹਰ ਵਾਰ ਇਸ ਤਰ੍ਹਾਂ ਦਾ ਵਿਤਕਰੇ ਜਿਹੜੇ ਆ ਜਾਂ ਇਸ ਤਰ੍ਹਾਂ ਦਾ ਕਹਿ ਲਓ ਵੀ ਚੋਭਾਂ ਜਿਹੜੀਆਂ ਨੇ ਕਿਉਂ ਲਾਈਆਂ ਜਾਂਦੀਆਂ ਆ। ਹੁਣੇ ਜਿਹੜਾ BBMB ਵਾਲਾ ਹੋਇਆ, ਇਸ ਤੋਂ ਪਹਿਲਾਂ ਇਹਦਾ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਪਹਿਲਾਂ ਜਿਹੜੇ ਕਿਸਾਨੀ ਬਿੱਲ ਵੀ ਉਹ ਵੀ ਜਿਹੜੇ ਆ ਲਿਆਂਦੇ ਗਏ, ਉਹ ਵੀ ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਸਾਡੇ ਪੰਜਾਬ ਦੇ ਲੋਕਾਂ ਨੇ ਲੜਾਈ ਲੜੀ ਤਾਂ ਵੀ ਜਿਹੜੇ ਉਹ ਬਿੱਲ ਨੇ ਉਹ ਵਾਪਸ ਹੋਏ। ਇਹ ਤੋਂ ਪਹਿਲਾਂ ਵੀ ਤੁਸੀਂ ਹਰ ਜਗ੍ਹਾ ਦੇਖੋ ਕਿ ਸਾਡੇ ਕਦੇ ਗਵਾਂਢੀ ਸੂਬਿਆਂ ਨੂੰ ਕਹਿ ਲਓ ਵੀ ਉਹਨਾਂ ਨੂੰ ਟੈਕਸ ਹੈਵਨ ਬਣਾ ਦਿੱਤਾ ਜਾਂਦਾ ਤੇ ਪੰਜਾਬ ਨੂੰ ਇਦਾਂ ਹੀ ਛੱਡ ਦਿੱਤਾ ਜਾਂਦਾ। ਸੋ ਹਰ ਜਗ੍ਹਾ ਇਸ ਤਰ੍ਹਾਂ ਦੇ ਜਿਹੜੇ ਭਾਵੇਂ ਉੱਥੇ ਕੋਈ ਵੀ ਧਿਰ, ਅੱਜ ਬੀਜੇਪੀ ਬੈਠੀ ਹੈ, ਇਹ ਸਰਕਾਰ ਨੂੰ ਅਸੀਂ ਕਹਿ ਲਓ ਵੀ ਇਹ ਚੇਤਾਵਨੀ ਦਿੰਦੇ ਆ ਕਿ ਤੁਸੀਂ ਇਸ ਤਰ੍ਹਾਂ ਪੰਜਾਬ ਨੂੰ ਦੁਬਾਰਾ ਦੁਬਾਰਾ ਟੈਸਟ ਕਰਨਾ ਬੰਦ ਕਰ ਦਿਓ। ਜੋ ਪੰਜਾਬ ਦੀਆਂ ਸੰਸਥਾਵਾਂ ਨੇ, ਜੋ ਪੰਜਾਬ ਦੇ ਸੰਵੇਦਨਸ਼ੀਲ ਮੁੱਦੇ ਆ, ਤੁਸੀਂ ਇਦਾਂ ਕਰਕੇ ਅੱਗ ਦੇ ਨਾਲ ਖੇਡ ਰਹੇ ਹੋ। ਅੱਜ ਵੀ ਹੁਣ ਤੁਸੀਂ ਦੇਖੋ ਵੀ ਇਹ ਜਿਹੜਾ ਮੁੱਦਾ, ਜਿਹੜਾ ਬੰਦਾ ਕਦੇ ਯੂਨੀਵਰਸਿਟੀ ਆਇਆ ਵੀ ਨਹੀਂ, ਜਿਹੜਾ ਬਾਪੂ ਪਿੰਡ 'ਚ ਵੀ ਬੈਠਾ, ਜਿਹੜਾ ਪਿੰਡ ਦੇ ਸਕੂਲ 'ਚ ਵੀ ਨਹੀਂ ਗਿਆ, ਅੱਜ ਉਹ ਵੀ ਇਸ ਮੁੱਦੇ ਨੂੰ ਲੈ ਕੇ ਇਮੋਸ਼ਨਲ ਹੈ ਵੀ ਯਾਰ ਸਾਡੇ ਪੰਜਾਬ ਦੀ ਯੂਨੀਵਰਸਿਟੀ ਹੈ, ਸਾਡੀ ਇੰਨੀ ਦਹਾਕਿਆਂ ਦੀ ਸਾਂਝ ਹੈ, ਅਸੀਂ ਉਹਦਾ ਕੇਂਦਰੀਕਰਨ ਨਹੀਂ ਕਰਨ ਦੇਣਾ। ਪਰ ਫਿਰ ਜਦੋਂ ਇਹ ਲੋਕਾਂ ਦੀ ਇਦਾਂ ਦੀ ਅਟੈਚਮੈਂਟ ਹੈ, ਪਤਾ ਨਹੀਂ ਕੀ ਐਸੀ ਮਜਬੂਰੀ ਹੈ ਕਿ ਦੁਬਾਰਾ ਦੁਬਾਰਾ ਮਤਲਬ ਕਿ ਇਦਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ। ਸੋ ਇਸੇ ਨੂੰ ਲੈ ਕੇ ਅੱਜ ਅਸੀਂ ਗਵਰਨਰ ਸਾਹਿਬ ਨਾਲ ਵੀ ਸਾਰੀਆਂ ਅੰਦਰੇ ਬੜੀ ਡਿਟੇਲ 'ਚ ਜਿਹੜੀਆਂ ਗੱਲਾਂ ਹੋਈਆਂ ਨੇ ਤੇ ਉਹਨਾਂ ਨੇ ਵਿਸ਼ਵਾਸ ਜਿਹੜਾ ਦਵਾਇਆ ਹੈਗਾ ਕਿ ਮੈਂ ਉੱਪਰ ਜਿਹੜੀ ਗੱਲ ਕਰੂੰਗਾ ਤੇ ਇਹਨੂੰ ਦਰੁਸਤ ਕਰਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰੂੰਗਾ। ਸੋ ਇਹਦੇ ਨਾਲ ਨਾਲ ਅਸੀਂ ਇਹ ਵੀ ਮੰਗ ਕੀਤੀ ਹੈ ਕਿ ਜਿਹੜੀ ਇਲੈਕਸ਼ਨ ਹੈ, ਆਹ ਨੋਟੀਫਿਕੇਸ਼ਨ ਦਾ ਚਲੋ ਵਾਪਸ ਹੋਵੇ, ਉਹਦੇ ਨਾਲ ਨਾਲ ਇਲੈਕਸ਼ਨ ਡੇਟ ਵੀ ਅਨਾਉਂਸ ਕੀਤੀ ਜਾਵੇ, ਕਿਉਂਕਿ ਸੈਨੇਟ ਜਿਹੜੀ ਇਲੈਕਸ਼ਨ ਦੀ ਡੇਟ ਹੈ ਉਹ ਵੀ ਡਿਊ ਹੈ।
ਮੈਂ ਇੱਕ ਮਿੰਟ ਪਲੀਜ਼, ਹੈਪੀ ਸਿੰਘ ਜੀ ਆਇਓ ਪਲੀਜ਼।
ਸਰ, ਇੱਕ
ਇਹ ਸਭ ਤੋਂ ਸੀਨੀਅਰ ਸੈਨੇਟ ਦੇ ਮੈਂਬਰ ਨੇ ਇਹ, ਬਿਲਕੁਲ ਜਿਹੜੇ ਪੁਰਾਣੇ ਸੈਨੇਟਰ ਨੇ, ਉਹਨਾਂ ਦੇ ਬਿਹਾਫ ਤੇ ਗੱਲ ਕਰਨਗੇ ਸਾਰੇ।
ਅਸੀਂ ਅੱਜ ਸਾਡੇ ਕਨਸਟੀਟਿਊਸ਼ਨਲ ਹੈੱਡ ਗਵਰਨਰ ਸਾਹਿਬ ਕੋਲੇ ਡੈਲੀਗੇਸ਼ਨ ਦੇ ਨਾਲ ਜੋ ਪ੍ਰੈਜ਼ੈਂਟ ਹਾਲਾਤ ਬਣੇ ਹੋਏ ਨੇ ਪੰਜਾਬ ਯੂਨੀਵਰਸਿਟੀ ਦੇ ਵਿੱਚ, ਪੰਜਾਬ ਦੇ ਵਿੱਚ, ਹਰ ਇੱਕ ਪੰਜਾਬੀ ਦੇ ਵਿੱਚ ਇਹ ਕਹਿ ਲਓ ਉਤਸੁਕਤਾ ਬਣੀ ਵੀ ਹੈ ਵੀ ਇਸ ਨੂੰ ਕਿਉਂ, ਜਿਹੜੀ ਡੈਮੋਕ੍ਰੈਟਿਕ ਸੈਟਅਪ ਪੁਰਾਣੀ ਇੰਨੀ ਨੂੰ ਕਿਉਂ ਹਿਲਾਇਆ ਜਾ ਰਿਹਾ। ਮੇਰੇ ਤੋਂ ਪਹਿਲਾਂ ਸਾਰੇ ਲੀਡਰ ਸਾਹਿਬਾਨ ਨੇ ਬਹੁਤ ਅੱਛੇ ਤਰੀਕੇ ਨਾਲ ਰੋਸ਼ਨੀ ਪਾ ਦਿੱਤੀ ਹੈ। ਸੋ ਸਾਡਾ ਤਾਂ ਅਸੀਂ ਜਦੋਂ ਬੱਚਿਆਂ ਨੂੰ ਪੜ੍ਹਾਉਣੇ ਆ, ਅਸੀਂ ਹਮੇਸ਼ਾ ਇਹ ਐਗਜ਼ਾਮਪਲ ਦਿੰਦੇ ਹਾਂ ਕਿ ਭਾਰਤ ਸਾਰੀ ਦੁਨੀਆ ਦੇ ਵਿੱਚ ਇਸ ਕਰਕੇ ਮਸ਼ਹੂਰ ਹੈ ਕਿ ਇਹਦੀ ਡੈਮੋਕ੍ਰੈਟਿਕ ਸੈਟਅਪ ਸਭ ਤੋਂ ਵੱਡੀ ਹੈ ਔਰ ਲੋਕ ਸਭਾ ਦੀਆਂ ਸੀਟਾਂ ਹੁਣ ਇੱਕ ਪਾਸੇ ਤਾਂ ਵਧ ਰਹੀਆਂ ਨੇ, ਫਿਰ ਇਹੋ ਜਿਹੀ ਕਿਹੜੀ ਮਜਬੂਰੀ ਹੈ ਕਿ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਇਲੈਕਸ਼ਨ ਨਾਲ ਡੈਮੋਕ੍ਰੈਟਿਕ ਸੈਟਅਪ ਹੈ, ਉਹਦੀਆਂ ਸੀਟਾਂ ਘਟਾਈਆਂ ਜਾ ਰਹੀਆਂ? ਸੋ ਸਾਡੀ ਰਿਕੁਐਸਟ ਇਹੀ ਹੈ ਕਿ ਡੈਮੋਕ੍ਰੈਟਿਕ ਸੈਟਅਪ ਉਵੇਂ ਹੀ ਰੱਖਿਆ ਜਾਵੇ ਤਾਂ ਕਿ ਪੰਜਾਬ ਦੇ ਹਰ ਇੱਕ ਵਰਗ ਦੀ, ਹਰ ਇੱਕ ਕੰਸਟੀਚੁਐਂਸੀ ਦੀ, ਸਭ ਤੋਂ ਵੱਡਾ ਵਰਗ ਜਿਹੜਾ ਬੱਚਿਆਂ ਦਾ, ਗ੍ਰੈਜੂਏਟ ਕੰਸਟੀਚੁਐਂਸੀ ਨੂੰ ਉਸੇ ਤਰੀਕੇ ਨਾਲ ਬਹਾਲ ਕੀਤਾ ਜਾਵੇ ਤੇ ਟੀਚਰ, ਪ੍ਰਿੰਸੀਪਲ ਸਾਰੇ ਇਲੈਕਸ਼ਨ ਸੈਟਅਪ 'ਚ ਉਨੀਆਂ ਸੀਟਾਂ ਰੱਖੀਆਂ ਜਾਣ। ਬਹੁਤ ਬਹੁਤ ਧੰਨਵਾਦ ਤੁਹਾਡਾ।
ਸਾਡੇ ਨਾਲ ਸਟੂਡੈਂਟ ਲੀਡਰ ਸਾਡੇ ਆਏ ਨੇ ਵਤਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵਤਨਵੀਰ ਸਿੰਘ ਗਿੱਲ, ਪੰਜਾਬ ਯੂਨੀਵਰਸਿਟੀ ਤੋਂ ਲਾਅ ਦਾ ਵਿਦਿਆਰਥੀ ਤੇ ਨਾਲ ਪੰਜਾਬ ਯੂਨੀਵਰਸਿਟੀ ਦੀ ਰਾਈਫਲ ਸ਼ੂਟਿੰਗ ਟੀਮ ਦਾ ਮੈਂਬਰ। ਸਾਡੇ ਸਾਰੇ ਸਤਿਕਾਰਯੋਗ ਸਾਹਿਬਾਨ, ਸਾਡੇ ਚੀਮਾ ਸਾਹਿਬ, ਕੰਗ ਸਾਹਿਬ ਤੇ ਸਾਰੇ ਸਤਿਕਾਰਯੋਗ ਲੀਡਰ ਗੁਰਮੀਤ ਸਿੰਘ ਮੀਤ ਹੇਰ ਜੀ, ਉਹਨਾਂ ਦੇ ਨਾਲ ਅੱਜ ਗਵਰਨਰ ਸਾਹਿਬ ਨੂੰ ਮਿਲਣ ਦਾ ਮੌਕਾ ਮਿਲਿਆ।
ਤੇ ਮੈਮੋਰੰਡਮ ਸਬਮਿਟ ਕਰਕੇ ਅਸੀਂ ਉਹਨਾਂ ਨੂੰ ਇਹ ਚਿੰਤਾ ਜਤਾਈ ਕਿ ਪੰਜਾਬ ਯੂਨੀਵਰਸਿਟੀ ਦੀ ਜੋ ਪਿਛਲੇ 59 ਸਾਲ ਦੀ ਇੰਟੈਗ੍ਰਿਟੀ ਆ, ਉਸ ਚੀਜ਼ ਨੂੰ ਬਚਾਇਆ ਜਾਵੇ, ਬਹਾਲ ਕੀਤਾ ਜਾਵੇ। ਸਾਥੀਓ, ਪੰਜਾਬ ਪਾਕਿਸਤਾਨ ਤੋਂ ਲੈ ਕੇ ਸ਼ਿਮਲਾ, ਹਿਮਾਚਲ, ਹਰਿਆਣੇ ਤੱਕ ਫੈਲਿਆ ਹੋਇਆ ਸੀ। ਪਹਿਲਾਂ ਤਾਂ ਪੰਜਾਬ ਨੂੰ 1947 ਦੀ ਵੰਡ ਨੇ ਮਾਰ ਪਾਈ, ਫਿਰ 84 ਦੇ ਦਹਾਕੇ ਵਿੱਚ ਮਾਰ ਪਈ। ਅੱਜ ਉਹ ਪੰਜਾਬ ਹਿਮਾਚਲ ਕੱਢ ਕੇ, ਹਰਿਆਣਾ ਕੱਢ ਕੇ ਇੱਕ ਸੂਬਾ ਬਣ ਚੁੱਕਿਆ। ਅੱਜ ਉਸ ਸੂਬੇ ਨੂੰ, ਉਸ ਸਾਡੀ ਸੋਨੇ ਦੀ ਚਿੜੀ ਨੂੰ ਅਸੀਂ ਦਾਗ ਲਾਉਣਾ ਚਾਹੁੰਦੇ ਹਾਂ। ਅਸੀਂ ਸਾਡੀ ਕੁੱਲੀ ਵਿੱਚ ਬੈਠੇ ਪੰਜਾਬੀਆਂ ਨੂੰ, ਉਹਨਾਂ ਨੂੰ ਆਪਣੇ ਘਰ ਸੁਖੀ ਹੱਸਦੇ ਵਸਦੇ ਪੰਜਾਬੀਆਂ ਨੂੰ, ਉਹਨਾਂ ਦੇ ਘਰ ਬੈਠਿਆਂ ਨੂੰ ਉਹਨਾਂ ਦੀ ਹੋਂਦ ਮਿਟਾਉਣੀ ਚਾਹੁੰਦੇ ਹਾਂ। ਮੈਂ ਸਟੂਡੈਂਟ ਦੇ ਤੌਰ ਤੇ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੋ ਗ੍ਰੈਜੂਏਟ ਕਨਸਟੀਟੂਐਂਸੀ ਹੁੰਦੀ ਹੈ, ਜੋ ਗ੍ਰੈਜੂਏਟ ਸੈਨੇਟਰਸ ਆਉਂਦੇ ਨੇ, ਇਕਲੌਤੀ ਉਹੀ ਕੈਂਡੀਡੇਟਸ ਨੇ ਜਿਨ੍ਹਾਂ ਤੱਕ ਸਾਡੀ ਆਵਾਜ਼ ਪੂਰਨ ਤੌਰ ਤੇ ਪਹੁੰਚਦੀ ਹੈ, ਕਿਉਂਕਿ ਵਾਈਸ ਚਾਂਸਲਰ ਮੈਮ ਨੂੰ ਜਾਂ ਤੇ ਅਸੀਂ ਯੂਨੀਵਰਸਿਟੀ 'ਚ ਐਂਟਰ ਕਰਦੇ ਹਾਂ, ਉਹਨਾਂ ਦੀ ਤਸਵੀਰ ਦੇਖਦੇ ਹਾਂ, ਜਾਂ ਅਸੀਂ ਆਪਣੀ ਕਨਵੋਕੇਸ਼ਨ ਤੇ ਮਿਲਦੇ ਹਾਂ। ਉਸ ਤੋਂ ਇਲਾਵਾ ਅਗਰ ਸਾਡੀ ਆਵਾਜ਼ ਪਹੁੰਚਦੀ ਹੈ ਤਾਂ ਸਿਰਫ ਤੇ ਸਿਰਫ ਸੈਨੇਟ ਮੈਂਬਰਸ ਦੇ ਦੁਆਰਾ ਪਹੁੰਚਦੀ ਹੈ। ਤੇ ਮੈਂ ਅਪੀਲ ਕਰਦਾ ਸੈਂਟਰ ਦੀ ਸਰਕਾਰ ਨੂੰ, ਅਸੀਂ ਬਹੁਤ ਖੁਸ਼ਕਿਸਮਤ ਹਾਂ, ਸਾਡੀ ਪੰਜਾਬ ਸਰਕਾਰ ਨੇ ਬੱਚਿਆਂ ਦੀ ਆਵਾਜ਼ ਇੱਥੋਂ ਤੱਕ ਚੱਕੀ, ਜੋ ਕਿ ਤਕਰੀਬਨ ਪਿਛਲੇ 20-25 ਸਾਲ 'ਚ ਕਦੀ ਕਿਸੇ ਵੀ ਸਰਕਾਰ ਵੱਲੋਂ ਨਹੀਂ ਸੀ ਚੱਕੀ ਗਈ। ਤੇ ਮੈਂ ਇਹ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਤੇ ਸਟੂਡੈਂਟ ਸੈਂਟੀਮੈਂਟਸ ਬਾਰੇ ਦੱਸਦਾ ਕਿ ਜੇ ਇਹ ਨੋਟੀਫਿਕੇਸ਼ਨ ਜਲਦ ਤੋਂ ਜਲਦ ਵਾਪਸ ਨਾ ਲਏ ਗਏ, ਵਾਪਸ ਬਹਾਲ ਸੈਨੇਟ 91 ਮੈਂਬਰੀ ਕਮੇਟੀ ਨਾ ਕੀਤੀ ਗਈ, ਤਾਂ ਚੰਡੀਗੜ੍ਹ ਦੇ ਚੌਂਕਾਂ 'ਚ ਤੰਬੂ ਲੱਗ ਜਾਣਗੇ। ਤੇ ਅਸੀਂ ਚਾਹੁੰਦੇ ਹਾਂ ਕਿ ਇਸ ਚੀਜ਼ ਤੇ ਗੌਰ ਫਰਮਾਇਆ ਜਾਵੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।